ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਦਰਬਾਰ ਲੱਗਿਆ ਹੋਇਆ ਹੈ। ਦਰਬਾਰ ਦੇ ਵਿੱਚ ਸਿੱਖ ਸੰਗਤਾਂ ਬੈਠੀਆਂ ਨੇ। ਦਰਬਾਰ ਦੇ ਵਿੱਚ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਆਪ ਸਿੰਘਾਸਨ ਦੇ ਉੱਪਰ ਸ਼ਸਤਰਧਾਰੀ ਹੋ ਕੇ ਬੈਠੇ ਆ। ਸਤਿਗੁਰੂ ਦੇ ਚੁਗਿਰਦੇ ਸਿੱਖ ਜਰਨੈਲ ਬੈਠੇ ਆ। ਇੱਕ ਗੁਰੂ ਕਾ ਸਿੱਖ ਬੜੀ ਸੋਹਣੀ ਢਾਲ ਬਣਾ ਕੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਦਰਬਾਰ ਦੇ ਵਿੱਚ ਹਾਜ਼ਰ ਹੋਇਆ। ਪਾਤਸ਼ਾਹ ਜੀ ਦੇ ਦਰ ਤੇ ਰੱਖੀ, ਭੇਟਾ ਵਜੋਂ ਰੱਖੀ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਤੇ ਗੁਰੂ ਕੇ ਸਿੰਘਾਂ ਨੇ ਇਸ ਢਾਲ ਨੂੰ ਬਹੁਤ ਸਲਾਹਿਆ ਕਿ ਬੜੀ ਸੋਹਣੀ ਬਣਾਈ ਹੈ। ਤੇ ਖਿਆਲ ਕਰਿਓ, ਜਦੋਂ ਸਿਫਤ ਹੋਣ ਲੱਗੀ ਤੇ ਮਨ ਦੇ ਵਿੱਚ ਇਹ ਭਾਵ ਪੈਦਾ ਹੋ ਗਿਆ ਕਿ ਮੇਰੇ ਵਰਗੀ ਢਾਲ ਬਣਾਈ ਕੋਈ ਨਹੀਂ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜਾਣੀ ਜਾਣ, ਉਹਨਾਂ ਨੇ ਆਖਿਆ ਕਿ ਇਹ ਗੁਰੂ ਦੇ ਦਰ ਦੇ ਉੱਪਰ ਆਇਆ ਤਾਂ ਗੁਰੂ ਦਾ ਲਾਲ ਬਣਨ ਵਾਸਤੇ ਸੀ, ਪਰ ਇਹ ਹਉਮੈ ਦਾ ਪੱਥਰ ਬਣ ਗਿਆ ਇਹਦਾ ਮਨ। ਇਹਦੇ ਮਨ ਦੇ ਅੰਦਰ ਇਹ ਭਾਵ ਪੈਦਾ ਹੋ ਗਿਆ ਕਿ ਮੇਰੇ ਤੋਂ ਇਲਾਵਾ ਇਹੋ ਜਿਹੀ ਢਾਲ ਹੋਰ ਕੋਈ ਬਣਾ ਨਹੀਂ ਸਕਦਾ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਆ ਕਿ ਕੱਲ੍ਹ ਨੂੰ ਇਸ ਢਾਲ ਦੀ ਪਰਖ ਕਰਾਂਗੇ। ਤੇ ਉਹ ਕਹਿੰਦੇ ਜ਼ਰੂਰ ਤੁਸੀਂ ਪਰਖ ਕਰਕੇ ਵੇਖਿਓ, ਤੁਹਾਡੀ ਬੰਦੂਕ ਦੀ ਗੋਲੀ ਇਸ ਢਾਲ ਨੂੰ ਪਾਰ ਨਹੀਂ ਕਰ ਪਾਏਗੀ। ਇੰਨੀ ਬੇਸ਼ਕੀਮਤੀ ਢਾਲ ਹੈ, ਇਸ ਤਰੀਕੇ ਦੇ ਨਾਲ ਬਣਾਈ ਹੈ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਕੱਲ੍ਹ ਨੂੰ ਆਵੀਂ ਦਰਬਾਰ ਦੇ ਵਿੱਚ। ਹੁਣ ਘਰ ਗਿਆ, ਘਰ ਜਾ ਕੇ ਆਪਣੀ ਧਰਮ ਸੁਪਤਨੀ ਨੂੰ ਇਹ ਸਾਰੀ ਵਾਰਤਾ ਸੁਣਾਈ। ਉਹਨੇ ਪੁੱਛਿਆ ਕਿ ਕਲਗੀਆਂ ਵਾਲੇ ਦੇ ਦਰਬਾਰ ਦੇ ਵਿੱਚ ਗਏ ਸੀ, ਭੇਟਾ ਲੈ ਕੇ ਗਏ ਸੀ ਰੀਝਾਂ ਦੇ ਨਾਲ, ਉੱਥੋਂ ਦੀ ਵਾਰਤਾ ਸੁਣਾਓ। ਕਹਿੰਦੇ ਉਹਨੇ ਬੜੇ ਪ੍ਰੇਮ ਦੇ ਨਾਲ ਵਾਰਤਾ ਸੁਣਾਈ ਤੇ ਆਖਿਆ ਸਤਿਗੁਰੂ ਨੇ ਢਾਲ ਦੀ ਬੜੀ ਸ਼ੋਭਾ ਕੀਤੀ ਹੈ ਤੇ ਕੱਲ੍ਹ ਨੂੰ ਇਸ ਢਾਲ ਦੀ ਪਰਖ ਵਾਸਤੇ ਬੁਲਾਇਆ ਹੈ। ਘਰ ਵਾਲੀ ਨੇ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਇਹਦੇ ਅੰਦਰ ਅਹੰਕਾਰ ਪੈਦਾ ਹੋ ਗਿਆ। ਉਹਨੇ ਸਮਝਾਇਆ, ਉਹ ਗੁਰਮੁਖ ਬੀਬੀ ਸੀ, ਗੁਰੂ ਦੇ ਨਾਲ ਪ੍ਰੇਮ ਕਰਨ ਵਾਲੀ ਸੀ, ਗੁਰਬਾਣੀ ਪੜ੍ਹਨ ਵਾਲੀ ਸੀ। ਸੱਚ ਗੁਰਬਾਣੀ ਦੇ ਅੰਦਰ ਜਾਂ ਸਿੱਖ ਇਤਿਹਾਸ ਦੇ ਵਿੱਚ ਉਹਨਾਂ ਮਾਵਾਂ ਦੀ ਬਹੁਤ ਸ਼ੋਭਾ ਕੀਤੀ ਗਈ ਹੈ, ਉਹਨਾਂ ਬੀਬੀਆਂ ਦੀ ਬਹੁਤ ਉਸਤਤ ਕੀਤੀ ਗਈ ਹੈ, ਜਿਹੜੀਆਂ ਬੀਬੀਆਂ ਗੁਰਬਾਣੀ ਪੜ੍ਹਨ ਵਾਲੀਆਂ ਨੇ, ਪਰਮਾਤਮਾ ਦੇ ਮਿਲਾਪ ਵਾਲੇ ਪਾਸੇ ਨੂੰ ਤੁਰੀਆਂ ਨੇ।
ਸੱਚ ਹੈ, ਗੁਰਬਾਣੀ ਪੜ੍ਹਨ ਵਾਲੀਆਂ ਬੀਬੀਆਂ ਆਪਣਾ ਜੀਵਨ ਹੀ ਨਹੀਂ ਸੁਧਾਰਦੀਆਂ, ਬਲਕਿ ਆਪਣੇ ਘਰ ਨੂੰ ਸਵਰਗ ਬਣਾ ਦਿੰਦੀਆਂ ਨੇ। ਕੁਰਾਹੇ ਪਏ ਪਤੀ ਨੂੰ ਵੀ ਮੋੜ ਕੇ ਸਿੱਧੇ ਰਾਹ ਦੇ ਉੱਪਰ ਪਾ ਦਿੰਦੀਆਂ ਨੇ ਤੇ ਕੁਰਾਹੇ ਪਏ ਬੱਚਿਆਂ ਨੂੰ ਵੀ ਮੋੜ ਕੇ ਉਹ ਸਿੱਧੇ ਰਾਹ ਦੀਆਂ ਪਾਂਧੀ ਬਣਾ ਦਿੰਦੀਆਂ ਨੇ। ਐਵੇਂ ਥੋੜ੍ਹਾ ਭਗਤ ਰਵਿਦਾਸ ਵਾਹਿਗੁਰੂ ਬਾਬਾ ਫਰੀਦ ਸਾਹਿਬ ਕਹਿੰਦੇ ਆ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨ ਧੰਨ ਜਣੇਂਦੀ ਮਾਉ ਆਏ ਸਫਲ ਸੇ। ਜਿਸ ਮਾਂ ਨੇ ਆਪਣੀ ਕੁੱਖ ਤੋਂ ਜਨਮ ਦੇ ਕੇ ਬੱਚੇ ਨੂੰ ਧਰਮ ਦੇ ਰਾਹ ਦੇ ਉੱਪਰ ਤੋਰ ਦਿੱਤਾ, ਸੱਚ ਹੈ ਉਹ ਮਾਂ ਭਾਗਾਂ ਵਾਲੀ ਹੈ, ਕਿਉਂਕਿ ਉਸ ਮਾਂ ਨੇ ਆਪਣੇ ਬੱਚੇ ਨੂੰ ਸਹੀ ਮਾਰਗ ਦਾ ਪਾਂਧੀ ਬਣਾ ਦਿੱਤਾ। ਇਸੇ ਤਰੀਕੇ ਦੇ ਨਾਲ ਭਾਈ ਲਾਲ ਸਿੰਘ ਦੀ ਧਰਮ ਸੁਪਤਨੀ ਗੁਰਮੁਖ ਸੀ, ਗੁਰਬਾਣੀ ਪੜ੍ਹਨ ਵਾਲੀ ਸੀ, ਗੁਰੂ ਨੂੰ ਪ੍ਰੇਮ ਕਰਨ ਵਾਲੀ ਸੀ। ਇਹਨੇ ਆਖਿਆ ਕਿ ਤੁਹਾਡੇ ਅੰਦਰ ਅਹੰਕਾਰ ਪੈਦਾ ਹੋ ਗਿਆ। ਗੁਰੂ ਸਾਹਿਬ ਜੀ ਨੇ ਆਖਿਆ ਕੱਲ੍ਹ ਨੂੰ ਇਹਦੀ ਪਰਖ ਕਰਾਂਗੇ ਤੇ ਤੁਸੀਂ ਗੁਰੂ ਸਾਹਿਬ ਦਾ ਮੁਕਾਬਲਾ ਕਰਨ ਵਾਸਤੇ ਤਿਆਰ ਹੋ ਗਏ। ਸਾਡੇ ਵਿੱਚੋਂ ਵੀ ਇੱਦਾਂ ਦੇ ਬੜੇ ਜਿਹੜੇ ਗੁਰੂ ਦੇ ਦਰ ਦੇ ਉੱਪਰ ਭੈ ਭਾਵਨੀ ਤੇ ਪ੍ਰੇਮ ਲੈ ਕੇ ਨਹੀਂ ਆਉਂਦੇ, ਬਲਕਿ ਅਹੰਕਾਰ ਦੇ ਵਿੱਚ ਬੱਝੇ ਆਉਂਦੇ ਆ ਤੇ ਗੁਰੂ ਦਾ ਮੁਕਾਬਲਾ ਕਰਨ ਦੀ ਕੋਸ਼ਿਸ਼ ਕਰਦੇ। ਉਹਨੇ ਆਖਿਆ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਮੁਕਾਬਲਾ ਠੀਕ ਹੈ, ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਤੇ ਤੇਰੀ ਇਹ ਢਾਲ ਜਿਹੜੀ ਹੈ ਇਹ ਗੁਰੂ ਦੀ ਗੋਲੀ ਦਾ ਮੁਕਾਬਲਾ ਕਰ ਲਵੇਗੀ, ਪਰ ਦਰਅਸਲ ਗੁਰੂ ਨੇ ਬੜੀ ਵੱਡੀ ਰਮਜ ਪਾਈ ਹੈ। ਗੁਰੂ ਨੇ ਪਰਖ ਤੇਰੀ ਢਾਲ ਦੀ ਨਹੀਂ ਕਰਨੀ, ਬਲਕਿ ਤੇਰੇ ਅੰਦਰ ਦੀ ਕਰਨੀ ਹੈ। ਸਮਝ ਪੈ ਗਈ ਜੀ। ਕਹਿੰਦੇ ਉਸੇ ਵਕਤ ਜੋ ਇਤਿਹਾਸ ਦੇ ਵਿੱਚ ਲਿਖੇ, ਪੰਜ ਸਿੰਘਾਂ ਨੂੰ ਬੁਲਾਇਆ, ਸਿੰਘਾਂ ਨੂੰ ਬੁਲਾ ਕੇ ਪ੍ਰਸ਼ਾਦਾ ਛਕਾਇਆ। ਉਹਨਾਂ ਨੂੰ ਆਖਿਆ ਕਿ ਗੁਰੂ ਨੇ ਤੁਹਾਨੂੰ ਪੰਥ ਦਾ ਰੂਪ ਦਿੱਤਾ ਤੇ ਗੁਰੂ ਆਖਿਆ ਤੁਸੀਂ ਅਰਦਾਸ ਕਰੋ, ਕੱਲ੍ਹ ਨੂੰ ਭਰੇ ਦਰਬਾਰ ਦੇ ਅੰਦਰ ਸਤਿਗੁਰੂ ਮੈਨੂੰ ਬਖਸ਼ ਦੇਣ। ਕਹਿੰਦੇ ਅਰਦਾਸ ਕੀਤੀ, ਗੁਰੂ ਸਾਹਿਬ ਜਾਣੀ ਜਾਣ। ਦੂਸਰੇ ਦਿਨ ਪੇਸ਼ ਹੋਇਆ ਤੇ ਸਭ ਤੋਂ ਪਹਿਲਾਂ ਜਿਹੜਾ ਅਹੰਕਾਰ ਪਹਿਲੇ ਦਿਨ ਚੱਕਿਆ ਸੀ, ਉਸ ਹੰਕਾਰ ਨੂੰ ਸਾਈਡ ਦੇ ਉੱਪਰ ਰੱਖ ਕੇ ਕਹਿੰਦਾ, ਪਾਤਸ਼ਾਹ ਜੀ, ਆਹ ਢਾਲ ਤੁਹਾਡੇ ਚਰਨਾਂ ਦੇ ਵਿੱਚ ਭੇਟਾ ਵਜੋਂ ਰੱਖੀ ਹੈ, ਕਿਰਪਾ ਕਰੋ। ਸੱਚ ਹੈ ਇਹ ਢਾਲ ਜਿਹੜੀ ਹੈ ਤੁਹਾਡੀ ਬੰਦੂਕ ਦੀ ਗੋਲੀ ਦੇ ਸਾਹਮਣੇ ਹੈ, ਪਰ ਮੈਂ ਤੁਹਾਡੇ ਸਾਹਮਣੇ ਬਿਲਕੁਲ ਵੀ ਨਹੀਂ।
ਪਾਤਸ਼ਾਹ ਜੀ ਨੇ ਉੱਥੇ ਇੱਕ ਗੱਲ ਕਹੀ, ਕਹਿਣ ਲੱਗੇ ਲਾਲ ਸਿੰਘਾ, ਦਰਅਸਲ ਗੱਲ ਢਾਲ ਦੀ ਨਹੀਂ ਸੀ ਜਾਂ ਢਾਲ ਦੀ ਪਰਖ ਦੀ ਨਹੀਂ ਸੀ, ਗੱਲ ਤਾਂ ਇਹ ਸੀ ਕਿ ਜਦੋਂ ਅਸੀਂ ਕਿਸੇ ਚੀਜ਼ ਨੂੰ ਤਿਆਰ ਕਰਦੇ ਹਾਂ ਤੇ ਉਹਦੇ ਨਾਲ ਈਗੋ ਜੋੜ ਦਿੰਦੇ ਹਾਂ, ਅਹੰਕਾਰ ਜੋੜ ਦਿੰਦੇ ਹਾਂ ਕਿ ਮੇਰੇ ਤੋਂ ਇਲਾਵਾ ਇਹ ਚੀਜ਼ ਕੋਈ ਬਣਾ ਨਹੀਂ ਸਕਦਾ, ਬਸ ਇਸੇ ਚੀਜ਼ ਦੀ, ਇਸੇ ਭਾਵ ਦੀ ਨਿਵਰਤੀ ਤਾਂ ਕਰਨੀ ਸੀ। ਸਤਿਗੁਰੂ ਨੇ ਬਖਸ਼ਿਸ਼ਾਂ ਦੇ ਕੇ ਨਵਾਜਿਆ। ਇਸ ਤਰੀਕੇ ਦੇ ਨਾਲ ਸਤਿਗੁਰੂ ਦਾ ਬਿਰਦ ਹੈ ਉਹ ਲੋਕਾਂ ਦੇ, ਆਪਣੀ ਗੁਰਸਿੱਖਾਂ ਦੇ ਹਉਮੈ ਦੇ ਰੋਗ ਨੂੰ ਕੱਟ ਕੇ ਉਹਨਾਂ ਨੂੰ ਪਰਮਾਤਮਾ ਦੇ ਨਾਲ ਮਿਲਾ ਦਿੰਦਾ ਹੈ। ਗੁਰੂ ਸਾਹਿਬ ਇਹੀ ਭਾਵ ਸਿੱਖਾਂ ਦੇ ਮਨਾਂ ਦੇ ਅੰਦਰ ਪੈਦਾ ਕਰਦੇ ਕਿ ਮੇਰਾ ਕਬੀਰ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੇ ਮੇਰਾ। ਖੈਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬਾਣੀ ਨੇ ਸਾਨੂੰ ਇਸ ਨੁਕਤੇ ਦੇ ਉੱਪਰ ਲਿਆ ਕੇ ਟਿਕਾਇਆ ਕਿ ਬੰਦਿਆ ਅਹੰਕਾਰ ਕਿਸੇ ਗੱਲ ਦਾ ਨਹੀਂ, ਤੂੰ ਕੁਝ ਨਹੀਂ ਕਰ ਸਕਦਾ। ਮਿੱਟੀ ਦਾ ਪੁਤਲਾ ਹੈ, ਦਾਤੇ ਵਾਲੇ ਪਾਸੇ ਦੇਖ, ਕਰਤੇ ਵਾਲੇ ਪਾਸੇ ਦੇਖ, ਉਹੀ ਤੇਰੇ ਤੋਂ ਕਰਾ ਰਿਹਾ ਹੈ। ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ, ਕੀਤਾ ਕਰਨਾ ਸਰਬ ਰਜਾਈ ਕਿਛ ਕੀਚੈ ਜੇ ਕਰ ਸਕੀਏ, ਆਪਣਾ ਕੀਤਾ ਕੁਛ ਨਾ ਹੋਵੇ, ਜਿਉ ਹਰ ਭਾਵੇ ਤਿਉ ਰਖੀਏ। ਮੇਰੇ ਹਰ ਜੀਉ ਸਭ ਕੋ ਤੇਰੇ ਵਸ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੇ, ਜਿਉ ਭਾਵੇ ਤਿਵੇਂ ਬਖਸ਼। ਸੋ ਇਸ ਤਰੀਕੇ ਦੇ ਨਾਲ ਪੁਰਖ ਸਤਿਗੁਰੂ ਅਕਾਲ ਪੁਰਖ ਪਰਮਾਤਮਾ ਦੇ ਨਾਲ ਮਿਲਾ ਦਿੰਦੇ, ਤੇ ਮਿਲਾਪ ਉਦੋਂ ਹੁੰਦੇ ਜਦੋਂ ਇਹ ਭਾਵ ਮਨ ਦੇ ਵਿੱਚੋਂ ਮੁੱਕ ਜਾਂਦੇ ਕਿ ਆ ਮੇਰਾ ਹੈ, ਆ ਮੈਂ ਕੀਤਾ ਹੈ। ਜਦੋਂ ਇਹ ਭਾਵ ਪੈਦਾ ਹੁੰਦੇ ਕਿ ਨਹੀਂ ਮਾਲਕ ਜੀ, ਨਾ ਕੁਝ ਮੇਰਾ ਹੈ ਤੇ ਨਾ ਕੁਝ ਮੈਂ ਕੀਤਾ ਹੈ, ਸਭ ਕੁਝ ਤੇਰਾ ਹੈ ਤੇ ਤੂੰ ਹੀ ਕਰਾ ਰਿਹਾ ਹੈ। ਮੇਰੀ ਮੇਰੀ ਕਿਆ ਕਰੇ, ਜਿਨ ਦੀਆ ਸੋ ਪ੍ਰਭ ਲੋੜ, ਸਰ ਪਰ ਉੱਠੀ ਚੱਲਣਾ ਛੱਡ ਜਾਸੀ ਲੱਖ ਕਰੋੜ। ਅੱਜ ਨਹੀਂ ਤੇ ਕੱਲ੍ਹ ਨੂੰ ਆ ਮੇਰੀ ਮੇਰੀ ਕਰਦਿਆਂ ਹੋਇਆਂ ਇਸ ਦੁਨੀਆ ਤੋਂ ਉੱਠ ਕੇ ਤੁਰ ਜਾਣੇ, ਅਹੰਕਾਰ ਨੇ ਕਿਸੇ ਕੰਮ ਨਹੀਂ ਆਉਣਾ, ਮੇਰੀ ਮੇਰੀ ਨੇ ਕਿਸੇ ਬੰਨੇ ਨਹੀਂ ਲੱਗਣ ਦੇਣਾ। ਜਿੱਦਣ ਤੇਰਾ ਤੇਰਾ ਕਹਿਣ ਦੀ ਜਾਚ ਆ ਗਈ ਸੱਚ, ਉਦਣ ਜਿਉਂਦਿਆਂ ਜੀ ਪਰਮਾਤਮਾ ਦੇ ਨਾਲ ਸਾਂਝ ਬਣ ਜਾਏਗੀ।
ਗੁਰੂ ਨਾਨਕ ਸਾਹਿਬ ਜੀ ਦਾ ਉਪਦੇਸ਼ ਹੀ ਇਹ ਹੈ ਕਿ ਤੁਸੀਂ ਆਪਣੇ ਜੀਵਨ ਦੇ ਵਿੱਚ ਤੇਰਾ ਤੇਰਾ ਹੀ ਕਰਨਾ ਹੈ। ਮੋਦੀ ਖਾਨੇ ਦੇ ਵਿੱਚ ਬੈਠ ਕੇ ਮੇਰੇ ਪਾਤਸ਼ਾਹ ਨੇ ਤੱਕੜੀ ਤੋਲਦਿਆਂ ਹੋਇਆਂ ਬਸ ਇਸੇ ਗੱਲ ਦਾ ਜ਼ਿਕਰ ਕੀਤਾ ਕਿ ਆਪਣਾ ਕੁਝ ਵੀ ਨਹੀਂ, ਬਸ ਸਾਰਾ ਕੋਈ ਤੇਰਾ ਤੇਰਾ ਹੀ ਹੈ। ਸੱਚ ਹੈ, ਗੁਰੂ ਦੁਨਿਆਵੀ ਕਿਰਤ ਕਰਦਿਆਂ ਹੋਇਆਂ ਵੀ ਸਾਨੂੰ ਧਰਮ ਦੇ ਨਾਲ ਜੋੜ ਦਿੰਦੇ ਆ, ਪਰਮਾਤਮਾ ਦੇ ਨਾਲ ਜੋੜ ਦਿੰਦੇ।